ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੀ ਨਵੀਂ ਵੀਡੀਓ ਤੇ। ਤੇ ਅੱਜ ਤਰੀਕ ਹੈਗੀ ਹੈ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਅੱਜ ਹੈਗਾ Vaisakhi ਦਾ ਸ਼ੁਭ ਦਿਹਾੜਾ। ਅੱਜ ਦੇ ਦਿਨ ਧੰਨ ਧੰਨ ਸ਼੍ਰੀ Gurugobindsinghjimaharaji ਨੇ Khalsa Panth ਦੀ ਸਿਰਜਣਾ ਕੀਤੀ ਸੀ ਸੰਨ ਸੋਲਾਂ ਸੌ ਨੜਿਨਵੇਂ ਦੀ Vaisakhi ਵੇਲੇ Takhat Shri kesgarh sahib ਤੇ। ਤੇ ਅੱਜ ਇਸੇ ਖੁਸ਼ੀ ਦੇ ਮੌਕੇ ਤੇ ਆਪਾਂ ਅੱਜ ਚੱਲੇ ਹਾਂ ਗੁਰਦੁਆਰਾ ਸ਼੍ਰੀ ਮਜਨੂੰ ਕਾ ਟਿੱਲਾ ਸਾਹਿਬ। ਸਵੇਰ ਦੇ ਅੱਠ ਵੱਜ ਗਏ ਨੇ ਤੇ ਇਸ ਵੇਲੇ ਮੈਂ ਨਾ ਗੁਰਦੁਆਰੇ ਸਾਹਿਬ ਦੇ ਕੰਪਾਊਂਡ 'ਚ ਹੈਗਾ ਆ ਤੇ ਆਪਾਂ ਚਲੋ ਦਰਸ਼ਨ ਕਰਨੇ ਆ ਤੇ ਵੀਡੀਓ ਨੂੰ ਸ਼ੁਰੂ ਕਰਦੇ ਆ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਇੱਥੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲੈਂਦੇ ਹਾਂ। ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈ, ਹੁਣ ਆਪਾਂ ਦਰਸ਼ਨਾਂ ਲਈ ਚੱਲੇ ਹਾਂ ਅੰਦਰ। ਇਹ ਅੱਜ ਦਾ ਹੁਕਮਨਾਮਾ ਹੈਗਾ ਆ।
ਸੁਹੇਲਾ ਵਹਿ ਪ੍ਰਗਟਿਓ ਮਰਦ ਭਵੰਦੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਸਤਿਗੁਰ ਮਹਾਰਾਜ ਜੀ ਦੇ ਪਾਵਨ ਬਾਣੀ ਜਿਹੜੀ ਹੈ ਨਾ, ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਵੀ ਗੁਰੂ ਸਵਾਰੇ ਜਦੋਂ ਵਿਚਾਰਦੇ ਹਾਂ, ਪਤਾ ਲੱਗਦਾ ਹੈ ਕਿ ਖਾਲਸਾ ਐਵੇਂ ਨਹੀਂ ਬਣਿਆ ਜਾਂਦਾ। ਖਾਲਸੇ ਦੇ ਵਾਸਤੇ ਗੁਰੂ ਦੇ ਬਚਨ ਸੱਚੇ ਪਾਤਸ਼ਾਹ ਜੀ ਨੇ ਅੱਜ ਵਿਸਾਖ ਦਾ ਮਹੀਨਾ ਆਰੰਭ ਹੋਇਆ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਜੋ ਮਾਝ ਰਾਗ ਦੇ ਵਿੱਚ ਗੁਰੂ ਕੇ
ਇਹ ਇੱਥੋਂ ਦਾ ਇਤਿਹਾਸਿਕ ਖੂਹ ਹੈ। ਤੁਸੀਂ ਨਾ ਵੀਡੀਓ ਨੂੰ ਸਟਾਪ ਕਰਕੇ ਇੱਥੋਂ ਦਾ ਇਤਿਹਾਸ ਵੀ ਪੜ੍ਹ ਸਕਦੇ ਹੋ। ਪੰਜਾਬੀ 'ਚ ਵੀ ਲਿਖਿਆ ਹੈ ਤੇ ਹਿੰਦੀ 'ਚ ਵੀ ਲਿਖਿਆ ਹੋਇਆ ਵਾ, ਤੇ ਤੁਸੀਂ ਵੀਡੀਓ ਨੂੰ ਜ਼ੂਮ ਕਰਕੇ ਪੜ੍ਹ ਵੀ ਸਕਦੇ ਹੋ।
ਹੁਣ ਆਪਾਂ ਪੰਡਾਲ ਤੇ ਜਾਵਾਂਗੇ ਜਿੱਥੇ ਸਮਾਗਮ ਲੱਗਾ ਆ Vaisakhi ਦਾ। ਗੁਰਦੁਆਰੇ ਦੇ ਸਾਹਮਣੇ ਹੀ ਹੈਗਾ ਆ ਪੰਡਾਲ ਲੱਗਾ। ਇੱਥੇ ਆ ਪੰਡਾਲ ਲੱਗਾ ਆ, ਦਰਸ਼ਨ ਕਰਨੇ ਆ ਇੱਥੇ ਦੇ ਵੀ।
ਸਾਹਿਬ ਜੀ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਇ। ਬੰਦ ਜਲੇ ਤਬ ਜਗ।
ਜਿਵੇਂ ਕਿ ਇਹ ਗੁਰਦੁਆਰੇ ਦਾ ਮੇਨ ਦਰਬਾਰ ਤੇ ਇਹਦੇ ਨਾਲ ਹੀ ਅੰਦਰ ਗੇਟ ਆ, ਸਾਈਡ ਤੇ ਗੇਟ ਹੀ ਹੈਗਾ ਅੰਦਰ ਜਾਣ ਲਈ ਲੰਗਰ ਹਾਲ ਦੇ ਵੱਲ ਨੂੰ। ਇੱਥੇ ਪੂਰਾ ਇਤਿਹਾਸ ਲਿਖਿਆ ਹੋਇਆ ਵਾ ਗੁਰਦੁਆਰਾ ਮਜਨੂੰ ਕਾ ਟਿੱਲਾ ਦਾ। ਇੱਥੇ ਜੂਠੇ ਭਾਂਡਿਆਂ ਦੀ ਸੇਵਾ ਹੁੰਦੀ ਹੈ। ਨਾਲ ਹੀ ਨਾ ਇਹਦੇ ਪੂਰਾ ਲੰਗਰ ਹਾਲ ਆ।
ਲੰਗਰ ਹਾਲ ਦੇ ਨਾਲ ਹੀ ਨਾ ਦੂਸਰਾ ਲੰਗਰ ਹਾਲ ਆ, ਜਿੱਥੇ ਲੰਗਰ ਪੱਕਦਾ ਆ। ਇੱਥੇ ਨਾ ਰੋਜ਼ ਪ੍ਰਸ਼ਾਦਿਆਂ ਦੀ ਸੇਵਾ ਹੁੰਦੀ ਹੈ, ਜਿਹੜੇ ਲੰਗਰ 'ਚ ਪ੍ਰਸ਼ਾਦੇ ਦਿੰਦੇ ਨੇ। ਤੇ ਗੁਰਦੁਆਰੇ ਦੇ ਪਿੱਛੇ ਹੀ ਨਾ ਇੱਕ ਛੋਟਾ ਗੁਰਦੁਆਰਾ ਹੈਗਾ ਆ, ਜਿੱਥੇ ਨਾ ਰੋ ਹਰ Vaisakhi ਦੇ ਵੇਲੇ 'ਤੇ ਨਾ ਅੰਮ੍ਰਿਤ ਛਕਾਉਂਦੇ ਨੇ। ਅਜੇ ਇੱਥੇ ਨਾ ਲੰਗਰ ਸ਼ੁਰੂ ਹੋ ਗਿਆ ਵਾ ਤੇ ਇੱਥੇ ਨਾ ਅਜੇ ਭੀੜ ਹੈਗੀ ਆ, ਅਜੇ ਨਾ ਭੀੜ ਬਹੁਤ ਘੱਟ ਆ ਅਜੇ ਇੱਥੇ। ਜਿਵੇਂ ਜਿਵੇਂ ਦਿਨ ਵੱਧਦਾ ਜਾਊਗਾ ਨਾ ਤੇ ਭੀੜ ਜ਼ਿਆਦਾ ਹੁੰਦੀ ਜਾਣੀ ਆ। ਪਿੱਛੇ ਨਾ ਕਮੇਟੀ ਦਾ ਵੀ ਲੰਗਰ ਹਾਲ ਬਣਾਇਆ ਹੋਇਆ ਵਾ ਐਤਕੀ।
ਇੱਥੇ ਨਾ ਥੋੜ੍ਹੀ ਦੇਰ ਬਾਅਦ 'ਚ ਨਾ ਕਮੇਟੀ ਵੱਲੋਂ ਨਾ ਲੰਗਰ ਸ਼ੁਰੂ ਕੀਤਾ ਜਾਏਗਾ। ਪਿੱਛੇ ਨਾ ਭਾਈ ਜੇਤਾ ਜੀ ਹਾਲ ਹੈਗੇ ਆ, ਸਰਾਵਾਂ ਹੈਗੀਆਂ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨਿਵਾਸ ਹੈਗਾ ਆ ਇੱਥੇ ਪੂਰਾ। ਜਦੋਂ ਵੀ ਆਪਾਂ ਲੰਗਰ ਹਾਲ ਤੋਂ ਬਾਹਰ ਨਿਕਲਾਂਗੇ ਨਾ, ਇਹ ਸਾਹਮਣੇ ਹੀ ਨਾ ਇੱਕ ਪਿੱਛੇ ਛੋਟਾ ਗੁਰਦੁਆਰਾ ਸਾਹਿਬ ਹੈਗਾ ਆ। ਤੇ ਇੱਥੇ ਨਾ ਅੱਜ ਗਿਆਰਾਂ ਵਜੇ ਨਾ ਅੰਮ੍ਰਿਤ ਵੀ ਛਕਾਇਆ ਜਾਏਗਾ। ਇੱਥੇ ਸੁਖਾਸਨ ਸਾਹਿਬ ਹੈਗਾ ਆ। ਇੱਥੇ ਨਾ ਮਹਾਰਾਜ ਜੀ ਦੇ ਸਰੂਪ ਹੈਗੇ ਨੇ, ਜਿੱਥੇ ਨਾ ਬਿਰਧ ਸਰੂਪਾਂ ਦੀ ਜਦੋਂ ਹਰ ਆਲਟਰਨੇਟ ਮੰਥ 'ਤੇ ਸੇਵਾ ਹੁੰਦੀ ਹੈ ਤੇ ਉਹਨਾਂ ਦੇ ਸਰੂਪ ਇੱਥੇ ਬਿਰਾਜਮਾਨ ਹੈਗੇ ਨੇ ਤੇ ਹਰ ਆਲਟਰਨੇਟ ਮੰਥ 'ਚ ਪਹਿਲੇ ਸੰਡੇ ਨੂੰ ਸੇਵਾ ਹੁੰਦੀ ਹੈ ਇੱਥੇ। ਸ਼ਾਮ ਦੇ ਪੰਜ ਵੱਜ ਗਏ ਨੇ ਤੇ ਹੁਣ ਸੰਗਤ ਦਾ ਇਕੱਠ ਵੇਖੋ ਤੇ ਸਵੇਰੇ ਵੇਖੋ। ਸਵੇਰ ਨਾਲੋਂ ਹੁਣ ਇਸ ਵੇਲੇ ਨਾ ਸੰਗਤ ਦਾ ਇਕੱਠ ਜ਼ਿਆਦਾ ਆ, ਕਿਉਂਕਿ ਨਾ ਸ਼ਾਮ ਦਾ ਮੌਸਮ ਵਧੀਆ ਵਾ ਤੇ ਲੋਕੀ ਨਾ ਸ਼ਾਮ ਨੂੰ ਜ਼ਿਆਦਾ ਆਉਂਦੇ ਨੇ। ਤੇ ਇਹ ਲੰਗਰ ਹਾਲ ਦੇ ਨਾਲ ਵਾਲਾ ਏਰੀਆ ਹੈਗਾ ਆ ਤੇ ਮੇਨ ਦਰਬਾਰ ਦਾ ਏਰੀਆ ਹੈਗਾ ਆ। ਲੋ ਜੀ, ਰਾਤ ਦੇ ਸਾਢੇ ਸੱਤ ਹੋ ਗਏ ਨੇ ਤੇ ਸੰਗਤਾਂ ਅਜੇ ਵੀ ਆਉਂਦੀਆਂ ਨੇ ਗੁਰਦੁਆਰਾ ਸਾਹਿਬ।
ਮੇਨ ਦਰਬਾਰ ਹਾਲ ਵੱਲ ਨੂੰ ਚੱਲੇ ਆਪਾਂ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ।
ਤੇ ਰਹਿਰਾਸ ਦੀ ਅਰਦਾਸ ਹੋਣ ਲੱਗ ਪਈ ਅੰਦਰ ਤੇ ਇੱਥੇ ਵੇਖੋ ਸੰਗਤਾਂ ਅਜੇ ਵੀ ਆਉਣ ਡੀਆਂ ਨੇ। ਇਹ ਗੁਰਦੁਆਰੇ ਦੇ ਬਾਹਰ ਹੀ ਨਾ ਮੇਨ ਹਾਈਵੇ ਹੈਗਾ ਆ, ਜਿਹੜਾ ਕਸ਼ਮੀਰੀ ਗੇਟ ਨੂੰ ਵੀ ਜਾਂਦਾ ਆ ਤੇ ਪੰਜਾਬ ਵੱਲ ਨੂੰ ਵੀ ਜਾਂਦਾ ਆ। ਆ
ਭਾਜੀ ਉਹ ਬੱਸ ਅੱਡੇ ਕੋਲੋਂ ਯੂਟਰਨ ਮਾਰ ਕੇ ਆਉਣਾ।
ਗੁਰਦੁਆਰੇ ਦੀ ਲੈਫਟ ਸਾਈਡ ਨੂੰ ਕਸ਼ਮੀਰੀ ਗੇਟ ਨੂੰ ਰੋਡ ਜਾਂਦਾ ਆ ਤੇ ਰਾਈਟ ਸਾਈਡ ਨੂੰ ਜੀਟੀ ਕਰਨਾਲ ਰੋਡ ਤੇ ਜਿਹੜਾ ਪੰਜਾਬ ਵੱਲ ਨੂੰ ਜਾਂਦਾ ਆ।
ਆਪਾਂ ਇੱਥੇ ਵੀਡੀਓ ਨੂੰ ਕਰਦੇ ਹਾਂ ਐਂਡ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।